ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਟੌਪ ਦੀਆਂ ਨੇ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ।
ਆਹੋ, ਉਧਰੋਂ ਐ ਲੰਮੀਆਂ ਲੈ ਕੇ ਖੜਾ ਖੜੂ ਕੇ ਤੋਰ ਕੇ। ਆਹੋ।
ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਵਧੀਆ ਚੱਲਦਾ ਡਾਕਟਰ ਬਾਈ, ਪੂਰਾ ਵਧੀਆ ਚੱਲਦਾ ਕੰਮ।
ਵਧੀਆ ਚੱਲੀ ਜਾਂਦਾ। ਚਲੋ ਵਧੀਆ। ਪੰਜ ਵੈੜਾਂ ਨੇ ਅੱਜ?
ਹਾਂਜੀ, ਅੱਜ ਪੰਜ ਵੱਛੀਆਂ ਆਪਣੇ ਕੋਲ।
ਪੰਜੇ ਦੀਆਂ ਪੰਜੇ ਖੀਰੀਆਂ ਨੇ ਬਾਈ?
ਹਾਂ, ਖੀਰੀਆਂ ਦੰਦੋਂ।
ਠੀਕ ਆ। ਚਾਰ ਥਣ ਹਨਾ?
ਚਾਰ ਥਣ, ਕੋਈ ਫੋਟ ਛਾਂ ਨਹੀਂ ਡਾਕਟਰ, ਪੂਰੀ ਫੁੱਲ ਗਾਰੰਟੀ ਡਾਕਟਰ।
ਗਰੰਟੀ ਹੋਊ ਨਾ ਵੀਰੇ? ਠੀਕ ਆ, ਪੂਰੀ ਫੁੱਲ ਗਾਰੰਟੀ ਹੋਣੀ ਚਾਰ ਥਣਾਂ ਦੀ।
ਹਾਂ ਹਾਂ
ਬਾਕੀ ਬਾਈ ਸੱਚ ਜਾ ਬੋਲਦਾ ਬਾਈ, ਕਹਿੰਦਾ ਆਪਾਂ ਕੋਈ ਦੁੱਧ ਦਾ ਨਹੀਂ ਦੱਸਣਾ ਵੀ ਕਿੰਨਾ ਹਨਾ, ਕੋਈ ਸੀਮਨ ਦਾ ਨਹੀਂ ਦੱਸਣਾ।
ਹਾਂ, ਦੁੱਧ ਦਾ ਡਾਕਟਰ ਸੇਵਾ ਦਾ।
ਦੁੱਧ ਸੇਵਾ ਦਾ, ਸੀਮਨ ਦਾ ਕੋਈ ਫਾਇਦਾ ਨਹੀਂ ਹਨਾ ਕਹਿਣ ਦਾ।
ਹਾਂ ਹਾਂ, ਸੀਮਨ ਤਾਂ ਹੁਣ ਬੱਸੀਆਂ ਆਪ ਹੀ ਦੱਸ ਦਿੰਦੀਆਂ।
ਸਹੀ ਗੱਲ ਆ ਬਾਈ।
ਹਾਂ ਹਾਂ, ਚੰਗੇ ਆ ਸਾਰੇ ਜਾਨਵਰ ਹੀ।
ਸਹੀ ਗੱਲ ਆ। ਨਾਮ ਤੇ ਐਡਰੈਸ ਬੋਲ।
ਨਾਂ ਕਾਲਾ ਡਾਕਟਰ ਬਾਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਤੇ ਇੱਧਰ ਭਾਈ ਰੂਪਾ ਜੀ।
ਮੋਬਾਈਲ ਨੰਬਰ ਬੋਲ।
62395 57632।
ਠੀਕ ਆ ਬਾਈ। ਬਾਈ ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖਦੇ ਆ ਟੌਪ ਕੁਆਲਿਟੀ ਦਾ, ਕਿੰਨੀ ਕੁ ਉਮਰ ਹੈ ਜੀ?
ਇਹਦੀ ਡਾਕਟਰ 3 ਕੁ ਮਹੀਨੇ ਉਮਰ ਆ।
3 ਮਹੀਨਿਆਂ ਦੀ ਆ।
ਹਾਂ, ਫਾਰਮ ਦੇ ਵਿੱਚੋਂ ਲਿਆ ਗਾ ਆਪਾਂ, ਬਕਾਇਦਾ ਆਪਣੇ ਕੋਲੇ ਸਾਰੀ ਵੀਡੀਓ ਆ, ਵੀਡੀਓ ਵਿੱਚ ਵੀ ਦਿਖਾ ਦਿਓ।
ਠੀਕ ਆ। ਵੀਡੀਓ ਬਾਈ ਕੋਲੇ ਹੈਗੀ, ਲੈ ਦਿਖਾ ਦਿੰਦੇ, ਕੋਈ ਚੱਕਰ ਨਹੀਂ ਬਾਈ। ਆ ਲੈ ਫਾਰਮ ਚੋਂ ਬਾਈ ਨੇ ਖਰੀਦਿਆ ਹੈਗਾ।
7 ਨੰਬਰ ਟੈਗ ਲੱਗਾ ਬੱਚੇ ਦੇ, 7 ਨੰਬਰ ਹੀ ਆ ਬੱਚੇ ਦੇ ਸਾਹਮਣੇ ਦੇ ਟੈਗ।
ਹਾਂ, 7 ਨੰਬਰ ਟੈਗ ਆ।
ਹਾਂ, ਫਾਰਮ ਦੇ ਵਿੱਚੋਂ ਬੱਚਾ ਆਪਾਂ ਲਿਆ ਗਾ।
ਤੇ ਵੀਡੀਓ ਬਾਈ ਭੇਜ ਦੋਗੇ ਜੇ ਕੋਈ ਮੰਗੂਗਾ?
ਹਾਂ ਹਾਂ, ਭੇਜ ਦਾਂਗੇ ਆਪਾਂ।
ਬਸ ਠੀਕ ਆ। ਵੀਡੀਓ ਬਾਈ ਕਹਿੰਦਾ ਆਪਾਂ ਭੇਜ ਦਾਂਗੇ ਜੇ ਕੋਈ ਵੀਰ ਮੰਗੂਗਾ। ਬੱਚਾ ਕੁਆਲਿਟੀ ਵਾਲਾ ਫਾਰਮ 'ਚੋਂ ਬਾਈ ਨੇ ਖਰੀਦਿਆ। ਫੇਸ ਦੇਖੋ, ਨਾਸਾਂ ਦੇਖੋ, ਗੁਲਾਬੀ ਛੋਟਾ ਛੋਟਾ ਕੰਨ, ਫੁੱਲ ਬਰੀਡ ਹਨਾ।
ਫੇਸ ਦੇਖੋ ਡਾਕਟਰ, ਗੁਲਾਬੀ ਨਾਕਾ,
ਥਣ ਚਾਰ, ਪ੍ਰਿੰਟ ਪ੍ਰੁੰਟ ਪੂਰਾ ਚੰਗਾ।
ਚਾਰ ਥਣ ਡਾਕਟਰ, ਗੁਲਾਬੀ ਥਾਣਾ ਬੱਚੇ ਦੇ ਜਮਾ।
ਬਾਕੀ ਥਣ ਦਿਖਾ ਦਾਂਗੇ, ਕੋਈ ਚੱਕਰ ਨਹੀਂ।
ਬਾਕੀ ਥੋੜਾ ਜਿਹਾ ਨਾ ਖੁੱਲਾ ਆਇਆ ਕਰਕੇ ਤਾਂ ਅਰਸੇ ਦਾ ਕਰਕੇ ਤੁਰਦਾ ਘੱਟ ਹੈਗਾ ਤੇ ਪਲਿਆ ਪੁਲਿਆ ਵਾ ਬਹੁਤ ਆ।
ਹੂੰ ਸਹੀ ਗੱਲ ਆ। ਬਰੀਡ ਬਹੁਤ ਆ ਨਾ ਬੱਚੇ ਤੇ।
ਹਾਂ ਹਾਂ, ਮਾੜਾ ਜਿਹਾ ਖੜਾ ਕੇ ਨਾ ਦਿਖਾ ਦਿਓ, ਗੁਲਾਬੀ ਥਣ।
ਲੈ ਦਿਖਾਈ, ਲੈ ਕਿਆ ਝੋਲੀ ਯਾਰ ਬੜੀ ਚੰਗੀ ਹੈ ਨਾ।
ਹਾਂ ਹਾਂ, ਤੇ ਬਾਕੀ ਆ ਲੱਤਾਂ ਲੁੱਤਾਂ ਦੇਖੋ ਕਿੰਨੀਆਂ ਮਜ਼ਬੂਤ ਆ, ਪੂਰਾ ਪਲਿਆ ਵਾ ਬੱਚਾ ਹੈਗਾ।
ਚਾਰ ਹੀ ਥਾਣਾ ਪੂਰੇ ਬੱਚੇ ਤੇ, ਪਿੱਛੇ ਤੋਂ ਚੌੜਾ ਚੂੜਾ ਦੇਖੋ ਬੱਚਾ।
ਹਾਂ, ਚੌੜਾ ਚੂੜਾ ਬਹੁਤ ਆ ਉਹਦੇ ਪਿੱਠ ਪੁੜਾ, ਬਾਕੀ ਊਂ ਪੱਧਰ ਆ, ਪ੍ਰਿੰਟ ਬਹੁਤ ਚੰਗਾ ਡਾਕਟਰ ਦੇਖ।
ਸਹੀ ਗੱਲ ਆ, ਸਹੀ ਗੱਲ ਆ, ਪੱਧਰ ਆ, ਕੁਆਲਿਟੀ ਇੱਕ ਨਾ।
ਹਾਂ, ਹੁਣ ਅਗਲਾ ਕਹਿ ਜਾਂਦਾ ਇਹ ਫਾਰਮ ਦੇ ਵਿੱਚੋਂ ਸਪੈਸ਼ਲ ਆਪਾਂ ਬੱਚਾ ਲਿਆਂਦਾ ਹੈਗਾ, ਵੀਡੀਓ ਆਪਣੇ ਕੋਲੇ ਆ ਮੋਬਾਈਲ ਦੇ ਵਿੱਚ।
ਸਹੀ ਆ ਬਾਈ, ਸਹੀ ਆ।
ਬਾਕੀ ਟੈਗ ਲੱਗਿਆ ਵਾ, ਕੰਨ ਕੁੰਨ ਦੇਖ ਲਓ ਜਮਾ ਛੋਟਾ ਹੈਗਾ।
ਸਹੀ ਗੱਲ ਆ। ਤੇ ਮੁੱਲ ਕੀ ਹੈ ਵੀਰੇ? ਜਾਇਜ਼ ਜਾਇਜ਼ ਹੀ ਹੋਣ।
ਮੁੱਲ ਡਾਕਟਰ ਹੋਣਗੇ ਫੋਨ ਤੇ ਹੋਣਗੇ ਜਾਇਜ਼ ਜੀ।
ਠੀਕ ਆ ਬਾਈ।
ਮੁੱਲ ਬਾਈ ਕਹਿੰਦਾ ਫੋਨ ਤੇ ਹੋਊਗਾ।
ਮੁੱਲ ਆਪਾਂ ਉਹ ਕਰਦੇ ਨਹੀਂ ਬਾਹਲੇ ਡਾਕਟਰ, ਆਪਣੇ ਨਾਲ ਦੀ ਨਾਲ ਹੀ ਬੱਚੇ ਸੇਲ ਹੋ ਜਾਂਦੇ ਆ। ਹਾਂ, ਬਾਕੀ ਆ ਦੇਖੋ ਪਲਿਆ ਵਾ, ਦੇਖੋ ਡਾਕਟਰ।
ਬੱਚਾ ਚੰਗਾ ਬਹੁਤ ਆ। ਲੈ ਚੌੜਾ ਚੂੜਾ ਦੇਖੋ, ਲੱਤਾਂ ਲੁੱਤਾਂ ਪੂਰੀਆਂ ਸਿੱਧੀਆਂ ਹਨਾ।
ਖੜਨੀ ਖੁੜਨੀ ਬਾਕੀ ਜਮਾ ਸਿੱਧੀ ਆ ਬੱਚੇ ਦੀ, ਪੂਰੀਆਂ ਸਿੱਧੀਆਂ ਜਮਾ।
ਤੇ ਝੋਲੀ ਦਿਖਾ ਦੇ ਟਿਕਾ ਕੇ ਜੇਕਰ।
ਝੋਲੀ ਇੱਕ ਵਾਰੀ ਡਾਕਟਰ ਹੋਰ ਦਿਖਾ ਦੇ।
ਲੈ ਚਾਰ ਹੀ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਕਿਆ ਬਾਤ ਆ।
ਪੂਰਾ ਪਲਿਆ ਵਾ ਬੱਚਾ ਡਾਕਟਰ।
ਮੁੱਲ ਬਾਈ ਦਾ ਜਮਾਂ ਜਾਇਜ਼ ਹੀ ਹੁੰਦਾ ਗਾ, ਪਹਿਲਾਂ ਹੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਮਾਲ ਉਹਦੀ ਵਿਕ ਜਾਂਦਾ, ਵੀਡੀਓ ਪਾਉਣ ਦੀ ਦੇਰ।
ਬਸ ਜਿੱਦੇ ਆਪਾਂ ਵੀਡੀਓ ਆਪਣੀ ਅਪਲੋਡ ਹੋ ਕੇ ਚੱਲ ਪੈਂਦੀ ਹੈ ਡਾਕਟਰ, ਉਦੋਂ ਹੀ ਮਾਲ ਆਪਣਾ ਸੇਲ ਹੋ ਜਾਂਦਾ।
ਸੇਲ ਹੋ ਜਾਂਦਾ ਗਾ, ਕਿਉਂ ਭਾਅ ਜਾਇਜ਼ ਹੁੰਦੇ ਆ, ਬਰੀਡ ਚੰਗੀ ਹੁੰਦੀ ਆ।
ਹਾਂ ਹਾਂ ਹਾਂ, ਜਾਇਜ਼ ਭਾਅ ਹੁੰਦੇ ਹੈਗੇ।
ਅੱਗੇ 2 ਨੰਬਰ ਤੇ ਫੇਸ ਦੇਖ ਨਾ, ਬਿਊਟੀ ਦੇਖੋ ਲੈ ਕਮਾਲ ਦੀ।
ਆਹ ਦੇਖੋ ਡਾਕਟਰ, ਫੇਸ ਆ ਬੱਚੀ ਦਾ, ਬਿਊਟੀ ਜਮਾ ਅੰਗਰੇਜ਼ਾਂ ਵਰਗਾ ਮੂੰਹ ਆ, ਦੇਖ ਚਿੱਟਾ ਜਮਾ।
ਮੈਂ ਕਹਿੰਦਾ ਕਿਆ ਬਾਤ, ਨਾਸਾਂ ਨੂਸਾਂ ਗੁਲਾਬੀ ਆ ਹਨਾ।
ਹਾਂ ਹਾਂ, ਗੁਲਾਬੀ ਨਾਸਾਂ, ਚਾਰ ਥਾਂ ਡਾਕਟਰ, ਦੰਦੋਂ ਖੀਰੀ
ਥਣ ਚਾਰ, ਦੰਦੋਂ ਖੀਰੀ, ਦੰਦੋਂ ਖੀਰੀ, ਚਾਰ ਥਣ, ਬਿਊਟੀ ਚੈੱਕ ਕਰ, ਫੇਸ ਫੂਸ ਪੂਰਾ ਚੰਗਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ, ਕੁਆਲਿਟੀ ਇੱਕ ਨੰਬਰ ਆ ਹਨਾ।
ਜਮਾ ਡਾਕਟਰ, ਇੱਕ ਨੰਬਰ।
ਬਾਕੀ ਝੋਲੀ ਦਿਖਾਵਾਂਗੇ ਪੂਰਾ
ਝੋਲੀ ਦਿਖਾਵਾਂਗੇ, ਜਮਾ ਗੱਭਣਾ ਵਰਗੀ ਝੋਲੀ ਆ ਡਾਕਟਰ।
ਇੰਚ ਇੰਚ ਦਾ ਥਣ ਹੁਣੀ ਲੱਗਿਆ ਵਾ ਹਨਾ।
ਹਾਂ ਹਾਂ ਹਾਂ, ਖੜਾ ਲਾ ਮਾੜਾ ਜਿਹਾ।
ਬਰੀਡ ਚੈੱਕ ਕਰੋ ਲੈ, ਕੱਦ ਕਿਆ ਬਾਤ ਆ, ਬੱਚਾ ਬਹੁਤ ਚੰਗਾ ਨਾ।
ਦੇਖ ਡਾਕਟਰ ਖੜਨੀ ਖੁੜਨੀ ਬੱਚੇ ਦੀ।
ਬਿਊਟੀ ਚੈੱਕ ਕਰ ਯਾਰ ਬੱਚੇ ਦੀ, ਇੱਕ ਨੰਬਰ ਬਿਊਟੀ ਆ ਲੈ, ਫੇਸ ਬਾਹਲਾ ਚੰਗਾ ਲੈ, ਬਿਊਟੀ ਚੈੱਕ ਕਰ, ਫੇਸ ਤੋਂ ਪਤਾ ਲੱਗ ਜਾਂਦਾ ਬਿਊਟੀ ਦਾ ਤੇ ਬਰੀਡ ਦਾ।
ਫੇਸ ਫੂਸ ਤਾਂ ਡਾਕਟਰ ਬੜਾ ਚੰਗਾ ਬੱਚੇ ਦਾ।
ਲੈ ਕੁਆਲਿਟੀ ਦੇਖੋ, ਕਿਆ ਬਾਤ ਆ ਬਾਈ।
ਬਾਕੀ ਝੋਲੀ ਦਿਖਾ ਦਿਓ ਡਾਕਟਰ।
ਚਾਰ ਹੀ ਥਣ, ਰੋਕ ਲਈ ਬਾਈ ਮਾੜਾ ਜਿਹਾ, ਚਾਰ ਹੀ ਥਣ ਦਿਖਾ ਦਿੰਦੇ ਆ।
ਹਾਂ, ਚਾਰ ਹੀ ਥਣ ਹੋਣਗੇ, ਰੋਕ ਲਾ ਮਾੜਾ ਇੱਥੇ ਰੋਕ ਲਾ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਲੈ ਝੋਲੀ ਦੇਖੋ, ਕਿਆ ਬਾਤ ਆ ਬਾਈ, ਝੋਲੀ ਬਹੁਤ ਚੰਗੀ ਆ ਹਨਾ।
ਬਾਹਲੀ ਚੰਗੀ ਝੋਲੀ ਆ ਡਾਕਟਰ। ਬਾਕੀ ਊਂ ਪੱਧਰ ਆਗਾ ਬੱਚਾ, ਤੁਰਨੀ ਤੁਰਨੀ ਜਮਾ ਘੋੜੀਆਂ ਵਰਗੀ ਆ, ਦੇਖ ਤੋਰਾ ਤੂਰਾ।
ਪੱਧਰ ਆ ਬੱਚਾ ਹਨਾ, ਬਰੀਡ ਓਕੇ, ਸਹੀ ਗੱਲ ਆ ਬਾਈ। ਤੇ ਮੁੱਲ ਭਰਾ ਫਿਰ ਜਾਇਜ਼ ਹੋਊ?
ਮੁੱਲ ਡਾਕਟਰ ਆਪਣੇ ਸਾਰੀਆਂ ਬੱਸੀਆਂ ਦੀ ਜਾਇਜ਼ ਹੁੰਦੇ ਆ। ਹਾਂ, ਮੰਨ ਕੇ ਚੱਲ ਗਾਹਕ ਆਪਾਂ ਨੂੰ ਫੋਨ ਕਰਕੇ ਕਹਿੰਦਾ ਬਾਈ ਵੀਡੀਓ ਕਿੱਦੇ ਪਾਉਂਗੇ।
ਵੀਡੀਓ ਕਿੱਦੇ ਪਾਉਂਗੇ, ਸਹੀ ਗੱਲ ਆ, ਮੁੱਲ ਇੰਨੇ ਕੁ ਜਾਇਜ਼ ਹੁੰਦੇ, ਇੰਨੀ ਚੰਗੀ ਕੁਆਲਿਟੀ ਬਾਈ ਲਿਆਉਂਦਾ ਗਾ।
ਹਾਂ ਹਾਂ,
ਅੱਗੇ 3 ਨੰਬਰ, ਕਿਹੜੀ ਬਰੀਡ ਆ ਬਾਈ?
ਇਹ ਡਾਕਟਰ ਐਰਸ਼ਾਇਰ ਬਰੀਡ ਆ।
ਐਰਸ਼ਰ, ਠੀਕ ਆ।
ਹਾਂ ਹਾਂ, ਫੇਸ ਦੇਖੋ ਇਹਦਾ ਵੀ ਡਾਕਟਰ, ਜਮਾ ਚਿੱਟਾ ਫੇਸ ਆ।
ਫੇਸ ਦੇਖੋ, ਫੇਸ ਦੀ ਬਿਊਟੀ ਕਮਾਲ ਦੀ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਬਰੀਡ ਇੱਕ ਨੰਬਰ, ਤੋਰਾ ਚੈੱਕ ਕਰ ਲਓ ਬਾਈ, ਕਮਾਲ ਦਾ, ਕਿਆ ਬਾਤ ਆ। ਚਾਰ ਹੀ ਥਣ ਹਨਾ, ਦੰਦੋਂ ਖੀਰੀ, ਚਾਰ ਥਣ, ਫੁੱਲ ਬਿਊਟੀ ਹੈ।
ਚਾਰ ਹੀ ਥਣ ਡਾਕਟਰ, ਦੰਦੋਂ ਖੀਰੀ।
ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ, ਇੱਕ ਨੰਬਰ ਬਰੀਡ ਆ ਬਾਈ, ਕਿਆ ਬਾਤ ਆ।
ਬਾਕੀ ਪ੍ਰਿੰਟ ਪ੍ਰੁੰਟ ਚੰਗਾ ਡਾਕਟਰ, ਹੁਣ ਇਹੋ ਜਿਹੀਆਂ ਬੱਸਿਆਂ ਨਾਲ ਦੀ ਨਾਲ ਹੀ ਸੇਲ ਹੋ ਜਾਂਦੀਆਂ।
ਸਹੀ ਗੱਲ ਆ ਬਾਈ, ਬਰੀਡ ਬਹੁਤ ਹੈ ਯਾਰ ਬੱਚੀ ਦੇ ਹਨਾ।
ਬਾਕੀ ਬਰੀਡ ਫੁੱਲ ਹੈਗੀ, ਕੰਨ ਛੋਟਾ ਹੈਗਾ।
ਬਾਕੀ ਇਹ ਬਰੀਡ ਮਿਲਦੀ ਵੀ ਬਹੁਤ ਘੱਟ ਆ ਯਾਰ।
ਹਾਂ, ਮਿਲਦੀ ਘੱਟ ਆ। ਬਾਕੀ ਐ ਮੂਹਰੇ ਹੁਣ ਡਾਕਟਰ ਗਰਮੀ ਆ ਗਈ, ਗਰਮੀ 'ਚ ਇਹੋ ਜਿਹੇ ਬੱਚੇ ਚੱਲਣੇ ਆ।
ਇਹੋ ਜਿਹੇ ਬੱਚੇ ਚੱਲਣੇ ਆ, ਸਹੀ ਗੱਲ ਆ, ਨਾ ਗਰਮੀ ਮੰਨੇ ਬਾਈ।
ਹਾਂ
ਤੇ ਬਾਕੀ ਫੈਂਟ ਫੂੰਡ ਫੁੱਲ ਆਊਗੀ, ਥਣ ਜ਼ਰੂਰ ਚੈੱਕ ਕਰਵਾਵਾਂਗੇ, ਚਾਰ ਥਣ ਪੂਰੀ ਵਿੱਥੀ ਤੇ ਥਣ ਆ ਬਾਈ, ਨੇੜ ਤੋਂ ਚੈੱਕ ਕਰਵਾਉਣੇ, ਲੈ ਕਰਾ ਦੇ ਚੈੱਕ ਵੀਰੇ।
ਹਾਂ, ਥਣ ਦਿਖਾ ਦਿੰਦੇ ਆ ਡਾਕਟਰ ਝੋਲੀ। ਹਾਂ, ਚਾਰ ਹੀ ਥਣ ਹੋਣਗੇ, ਕੋਈ ਫੋਟ ਸਾਂਗ ਨਹੀਂ।
ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਲੈ ਕਿਆ ਬਾਤ ਆ ਬਾਈ, ਕੱਲਾ ਕੱਲਾ ਥਣ ਹੈ ਪੂਰੀ ਵਿੱਥੀ ਤੇ ਪਿਆ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਡਾਕਟਰ ਜਮਾ।
ਹਾਂ, ਉਤੋਂ ਵੀ ਪੱਧਰ ਆ ਨਾ, ਬੱਚਾ ਚੰਗਾ ਹੈਗਾ, ਬਰੀਡ ਵਾਲਾ।
ਹਾਂ, ਪੱਧਰ ਆ ਜਮਾ ਬੱਚਾ।
ਫੇਸ ਦਿਖਾ ਦੇ ਟਿਕਾ ਕੇ ਜੀ।
ਹਾਂ, ਇੱਕ ਵਾਰੀ ਫੇਸ ਹੋਰ ਦਿਖਾ ਦਿਓ ਡਾਕਟਰ।
ਲੈ ਬਿਊਟੀ ਚੈੱਕ ਕਰ ਲਓ, ਕਿਆ ਬਾਤਾਂ ਬਾਈ।
ਲੈ, ਜਮਾ ਚਿੱਟਾ ਮੂੰਹ ਆ।
ਮੁੱਲ ਜਾਇਜ਼ ਹੋਊ?
ਹਾਂ, ਮੁੱਲ ਜਾਇਜ਼ ਹੋਊ ਡਾਕਟਰ।
ਬਹੁਤ ਠੀਕ ਆ, ਮੁੱਲ ਜਮਾ ਬਾਈ ਕਹਿੰਦਾ ਜਾਇਜ਼ ਹੀ ਹੋਊਗਾ।
ਹਾਂ,
ਅੱਗੇ 4 ਨੰਬਰ ਆ ਗਈ ਟੌਪ ਬਰੀਡ ਬਾਈ। ਕਿੰਨੀ ਉਮਰ ਆ?
ਇਹ ਦਿਖਾਓ ਡਾਕਟਰ ਮਾੜਾ ਜਿਹਾ ਫੇਸ ਫੂਸ ਬੱਚੀ ਦਾ।
ਉਮਰ ਕਿੰਨੀ ਕੁ ਇਹਦੀ?
ਉਮਰ ਬਸ ਇਹਦੀ 10 ਕੁ ਮਹੀਨੇ ਉਮਰ ਹੈਗੀ, ਦੰਦੋਂ ਖੀਰੀ ਆ।
10 ਮਹੀਨਿਆਂ ਦੀ ਉਮਰ ਤੇ ਦੰਦੋਂ ਖੀਰੀ।
ਹਾਂ, ਆਪਾਂ ਦੰਦ ਪੱਟ ਕੇ ਵੀ ਦਿਖਾ ਦਾਂਗੇ।
ਲੈ ਦੰਦ ਦਿਖਾ ਦਿੰਦੇ, ਕਈ ਵਾਰੀ ਬਾਈ ਕੋਈ ਵਹਿਮ ਕਰ ਜਾਂਦਾ ਗਾ।
ਹਾਂ ਹਾਂ, ਕੱਚੀ ਖੀਰੀ ਹੈ ਜਮਾ।
ਲੈ ਜਮਾਂ ਖੀਰੀ ਆ ਬਾਈ, ਕਿਆ ਬਾਤ ਆ ਬਾਈ। ਫੇਸ ਬੜਾ ਚੰਗਾ, ਬੋਦੀ ਚੰਗੀ ਆ।
ਚਾਰ ਉਂਗਲਾਂ ਦਾ ਕੰਨ ਹੀ ਹੈ ਡਾਕਟਰ ਜਮਾ।
ਠੀਕ ਆ।
ਬੱਚੀ ਦਾ ਤੋਰਾ ਤੂਰਾ ਦਿਖਾਓ। ਬਾਕੀ ਇੱਧਰ ਆਪਣੀ ਝੋਲੀ 'ਚ ਨਾੜਾਂ ਨੂੜਾਂ ਦਿਖਾ ਦਿਓ, ਪੂਰੀਆਂ ਫੁੱਲ ਆ ਗਈਆਂ।
ਦਿਖਾ ਦਿੰਦੇ। ਲੈ ਪਹਿਲਾਂ ਤੋਰਾ ਚੈੱਕ ਕਰ ਲਓ, ਬਰੀਡ ਓਕੇ ਆ, ਇੱਕ ਨੰਬਰ ਬਰੀਡ ਆ।
ਪੂਰਾ ਪਲਿਆ ਵਾ ਬੱਚਾ ਹੈਗਾ।
ਲੈ ਕਿਆ ਬਾਤ ਆ, ਬਰੀਡ ਬਹੁਤ ਆ ਨਾ ਬੱਚੇ ਤੇ ਯਾਰ।
ਖੜਾ ਲਾ ਇੱਥੇ। ਹਾਂ, ਫੁੱਲ ਬਰੀਡ ਆ ਡਾਕਟਰ ਜਮਾ।
ਚਾਰ ਥਣ, ਬਲ ਬੁਲ ਪੂਰੇ ਦਿਖਾਉਂਦੀ ਆ ਕਰਮਾਂ ਵਾਲੀ, ਦੇਖੋ ਪਛਾਂ ਤੋਂ। ਲੈ ਕਿਆ ਬਾਤ, ਬਹੁਤ ਚੰਗੀ ਆ ਬਾਈ ਝੋਲੀ।
ਹਾਂ, ਝੋਲੀ ਦਿਖਾ ਦਿਓ ਡਾਕਟਰ।
ਇੱਕ ਵਾਰੀ ਬਾਈ ਕਹਿੰਦਾ ਹੋਰ ਦਿਖਾ ਦੇ, ਕੋਈ ਚੱਕਰ ਹੀ ਨਾ ਮੰਨੀ। ਲੈ ਕਿਆ ਬਾਤ ਆ ਬਾਈ, ਮੈਂ ਕਹਿੰਦਾ ਚਾਰ ਹੀ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਓਕੇ ਆ ਬਰੀਡ ਕਿ ਨਹੀਂ?
ਬੜਾ ਚੰਗਾ ਥਣ ਥੁਣ ਲੱਗਿਆ ਹੋਇਆ ਡਾਕਟਰ ਬੱਚੀ ਦੇ। ਹਾਂ ਹਾਂ,
ਮੁੱਲ ਜਾਇਜ਼ ਹੋਊ ਬਾਈ ਇਹਦਾ?
ਅੱਗੇ ਡਾਕਟਰ ਆ ਗਿਆ ਆਪਣਾ 5 ਨੰਬਰ। ਜਾਇਜ਼ ਹੋਊ ਮੁੱਲ ਡਾਕਟਰ ਜਮਾ, ਆਪਣੀ ਕੋਈ ਬੱਸੀ ਦਾ ਉਹ ਨਹੀਂਗਾ ਕਰਦੇ, ਆਪਾਂ ਜਾਇਜ਼ ਮੁੱਲ ਹੀ ਕਰਾਂਗੇ।
ਠੀਕ ਆ। ਅੱਗੇ ਆ ਗਈ 5 ਨੰਬਰ ਤੇ। ਕਿੰਨੀ ਉਮਰ ਆ ਭਰਾ ਦੀ?
ਇਹ ਡਾਕਟਰ ਹੋਊਗੀ 12 ਕੁ ਮਹੀਨਿਆਂ ਦੀ ਬੱਸੀ, ਇਹ ਵੀ ਦੰਦੋਂ ਜਮਾ ਕੱਚੀ ਖੀਰੀ ਹੈਗੀ।
ਠੀਕ ਆ, ਦੰਦੋਂ ਜਮਾਂ ਕੱਚੀ ਖੀਰੀ, ਦੰਦ ਚੈੱਕ ਕਰ ਲਓ, ਕਿਆ ਬਾਤ।
ਬਾਕੀ ਕੱਦ ਕੁੱਦ ਦੇਖੋ ਬੱਸੀ ਦਾ।
ਬਿਊਟੀ ਦੇਖੋ, ਫੇਸ ਬੋਦੀ ਬਾਦੀ ਪੂਰੀ ਚੰਗੀ, ਕੱਦ ਫੁੱਲ ਫੁੱਲ ਬਰੀਡ ਆ, ਟੀਕੇ ਤੇ ਜਮਾਂ ਕਾਬਲਾ ਹਨਾ।
ਹਾਂ ਹਾਂ, ਕੱਦ ਫੁੱਲ ਆ ਜਮਾ ਡਾਕਟਰ ਬੱਸੀ ਦਾ। ਟੀਕੇ ਦੇ ਕਾਬਲਾ ਹੀਟ ਦੇ ਵਿੱਚ ਆਈ ਹੋਈ ਡਾਕਟਰ।
ਤੇ ਅੱਜ ਹੈ ਠੀਕ ਆ, ਅੱਜ ਹੀਟ ਚ ਆਈ ਵੀ ਆ, ਕੱਲ ਨੂੰ ਆਰਾਮ ਨਾਲ ਟੀਕਾ ਇਹਨੇ ਲੈ ਲੈਣਾ ਬਈ ਕਰਮ ਵਾਲੀ ਨੇ।
ਹਾਂ ਹਾਂ, ਬੱਸੀਆਂ ਦੇ ਚੜ੍ਹਦੀ ਸੀ। ਹਾਂ ਹਾਂ ਹਾਂ, ਬਾਕੀ ਪੂਰੀ ਪਲੀ ਵੀ ਬੱਸੀ ਆ।
ਤੋਰਾ ਚੈੱਕ ਕਰ। ਬੱਚੀ ਪਲੀ ਵੀ ਆ, ਸਹੀ ਗੱਲ ਆ ਬਾਈ।
ਹਾਂ, ਕੱਦ ਕੁੱਦ ਬਹੁਤ ਆ ਡਾਕਟਰ।
ਕੱਦ ਬਹੁਤ ਆ, ਬਰੀਡ ਓਕੇ ਆ, ਫੇਸ ਬੜਾ ਚੰਗਾ, ਬਿਊਟੀ ਇੱਕ ਨੰਬਰ।
ਇੱਥੇ ਖੜਾ ਆ ਹੁਣ ਇੱਥੇ ਮੰਨ ਕੇ ਚੱਲ ਡਾਕਟਰ ਆਪਣੇ ਜਮਾ ਐਂ ਕੱਛ ਦੇ ਬਰੋਬਰ ਹੀ ਆਉਂਦੀ ਆ ਇਹਦੇ।
ਸਹੀ ਗੱਲ ਆ ਬਾਈ। ਧੱਕਾ ਕਰਦੀ ਆ, ਪਲੀ ਵੀ ਬਹੁਤ ਆ।
ਹਾਂ, ਧੱਕਾ ਕਰਦੀ ਆ, ਪਲੀ ਵੀ ਆ ਡਾਕਟਰ ਪੂਰੀ ਬੱਸੀ।
ਥਣ ਚਾਰ ਹੀ ਆ।
ਹਾਂ, ਚਾਰ ਹੀ ਥਣ ਆ ਡਾਕਟਰ, ਝੋਲੀ ਦਿਖਾਵਾਂਗੇ ਆਪਾਂ।
ਠੀਕ ਆ। ਕੁਆਲਿਟੀ ਇੱਕ ਨੰਬਰ ਆ, ਬਰੀਡ ਫੁੱਲ ਆ, ਫੇਸ ਫੂਸ ਬੋਦੀ ਬਾਦੀ ਪੂਰੀ ਚੰਗੀ, ਖੜਨੀ ਖੁੜਨੀ ਦੇਖ ਹਨਾ ਬੱਚੀ ਦੀ।
ਹਾਂ, ਜਮਾ ਸਿੱਧੀਆਂ ਲੱਤਾਂ ਡਾਕਟਰ ਆ ਦੇ, ਬਾਕੀਆਂ ਦੇ ਪੱਟਾਂ ਪੁੱਟਾਂ ਤੋਂ ਜਮਾ ਐ ਪਲੀ ਵੀ ਬੱਸੀ ਆ ਪੂਰੀ।
ਸਹੀ ਗੱਲ, ਪਲੀ ਵੀ ਆ। ਲੈ ਹਾਂ, ਥੱਲੋਂ ਢਾਂਚਾ ਹੀ ਦੱਸਦਾ।
ਹਾਂ, ਕੋਈ ਐ ਨਹੀਂ ਮਰੀਆਂ ਆਈਆਂ ਲੱਤਾਂ। ਆ ਝੋਲੀ ਦਿਖਾ ਦਿਓ ਡਾਕਟਰ। ਹਾਂ ਹਾਂ
ਢਾਂਚਾ ਹੀ ਦੱਸਦਾ ਯਾਰ ਬੱਚੀ ਦਾ ਹਨਾ। ਲੈ ਬਈ ਗੱਭਣ ਵਾਲੀ ਝੋਲੀ ਲਈ ਫਿਰਦੀ ਆ ਕਰਮ ਵਾਲੀ।
ਹਾਂ, ਚਾਰ ਹੀ ਥਣ ਆ, ਕੋਈ ਨਿਸ਼ਾਨ ਵੀ ਨਹੀਂਗਾ ਆਪਣੀਆਂ ਬੱਸੀਆਂ ਦੇ।
ਲੈ ਪੂਰੀ ਵਿੱਥੀ ਤੇ ਕੱਲਾ ਕੱਲਾ। ਸਹੀ ਗੱਲ ਆ।
ਹਾਂ,
ਤੇ ਚੌੜੀ ਚੂੜੀ ਦੇਖੋ ਪਿੱਛੇ ਤੋਂ ਪਲੀ ਵੀ, ਪਿੱਠ ਪੁੜੇ ਦੀ ਕਿੰਨੀ ਚੰਗੀ ਆ ਨਾ। ਤੇ ਮੁੱਲ ਜਾਇਜ਼ ਹੋਊ ਭਰਾ?
ਮੁੱਲ ਜਮਾ ਡਾਕਟਰ ਜਾਇਜ਼ ਹੋਣਗੇ, ਆਪਾਂ ਉਹ ਮੁੱਲ ਹੀ ਨਹੀਂ ਕਰਦੇ।
ਠੀਕ ਆ, ਹੋਣਗੇ ਫੋਨ ਤੇ ਹੀ ਹੋਣਗੇ ਨਾ।
ਹਾਂ, ਫੋਨ ਤੇ ਹੋਣਗੇ।
ਠੀਕ ਆ, ਮੁੱਲ ਬਾਈ ਦੇ ਪਹਿਲਾਂ ਵੀ ਜਾਇਜ਼ ਹੁੰਦੇ ਆ ਬਾਈ, ਮੁੱਲ ਬਾਈ ਜਮਾਂ ਜਾਇਜ਼ ਕਰਦਾ ਹੁੰਦਾ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।